सारे मेंटली अपसेट को गुरुद्वारा मिलता है, लास्ट में यही बात निकलता है मेंटली अपसेट है। ਇਹ ਬਹੁਤ ਗਲਤ ਸ਼ਬਦਾਵਲੀ ਅੰਦਰ ਜਾ ਕੇ ਬੋਲਣ ਲੱਗ ਗਿਆ, ਬਹੁਤ ਗਲਤ ਸ਼ਬਦਾਵਲੀ ਬੋਲਿਆ ਵੀ। ਅੰਦਰ ਸੰਗਤ ਬੈਠੀ ਸੀ, ਬੀਬੀਆਂ ਬੈਠੀਆਂ ਸੀ, ਇਹਨੇ ਬਹੁਤ ਗਲਤ ਸ਼ਬਦਾਵਲੀ ਬੋਲੀ ਅੰਦਰ। नहीं, मेंटली अपसेट इसको अपने आप को ट्रक में नहीं मारता, ये गाड़ी के नीचे नहीं अपने आप को दे रहा। जितने मेंटली अपसेट जो गुरुद्वारे में पकड़ता है मेंटली अपसेट है। ਜਦੋਂ ਇਹ ਅੰਦਰ ਭੱਜਿਆ ਤਾਂ ਪਹਿਲਾਂ ਇਹਨੇ ਮਹਾਰਾਜ ਸਵਾਰੀ ਵੱਲ ਭੱਜਿਆ ਤੇ ਫਿਰ ਇਸਨੇ ਕੀਰਤਨ ਕਰ ਰਹੇ ਸਿੰਘਾਂ ਤੇ ਇੱਕੋ ਕੋਦਮ ਕੋਲ ਜਾ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ।
ਹੁਣ ਉਹ ਸਾਵਧਾਨ ਖੜਾ ਆ। ਇਹ ਪਤਾ ਨਹੀਂ ਕਿਹਦੀਆਂ ਸੋਝੀਆਂ ਚਾਲਾਂ ਨੇ ਜਿਹੜੀਆਂ ਇਹ ਗੁਰੂ ਸਾਹਿਬ ਦੀ ਬੇਅਦਬੀ ਕਰਾਉਣ ਵਿੱਚ ਪਤਾ ਨਹੀਂ ਕਿਹਦਾ ਹੱਥ ਹੈ।
ਬੇਅਦਬੀ ਦੀਆਂ ਘਟਨਾਵਾਂ Punjab ਦੇ ਵਿੱਚ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਲੁਧਿਆਣਾ ਦੇ ਤਾਜਪੁਰ ਰੋਡ ਤੇ ਸਥਿਤ ਇੰਦਰਾਪੁਰੀ ਇਲਾਕੇ ਦੀ ਗਲੀ ਨੰਬਰ 3 ਦਾ ਹੈ, ਜਿੱਥੇ ਗੁਰਦੁਆਰਾ ਜੋਰਾਵਰ ਸਿੰਘ ਫਤਿਹ ਸਿੰਘ ਸਾਹਿਬ ਦੇ ਅੰਦਰ ਇੱਕ ਨੌਜਵਾਨ ਦੇ ਵੱਲੋਂ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਮੌਕੇ ਤੇ ਸੇਵਾਦਾਰਾਂ ਨੇ ਫੜ ਲਿਆ ਤੇ ਉਸ ਦਾ ਜੰਮ ਕੇ ਕੁਟਾਪਾ ਕੀਤਾ ਤੇ ਬਾਅਦ ਦੇ ਵਿੱਚ ਪੁਲਿਸ ਦੇ ਹਵਾਲੇ ਕਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੇ ਉਸ ਨੌਜਵਾਨ ਦੀ ਮਾਂ ਨੂੰ ਮੌਕੇ ਤੇ ਸੱਦਿਆ ਤੇ ਉਸਨੇ ਦੱਸਿਆ ਕਿ ਉਸ ਦਾ ਪੁੱਤਰ ਦਿਮਾਗੀ ਤੌਰ ਤੇ ਠੀਕ ਨਹੀਂ ਹੈ, ਇਸ ਕਰਕੇ ਉਸਨੇ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਹੈ।
ਅੱਜ ਗੁਰਦੁਆਰਾ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਇੰਦਰਾਪੁਰੀ, ਤਾਜਪੁਰ ਰੋਡ, ਲੁਧਿਆਣਾ ਵਿਖੇ ਕੋਈ 6 ਵਜੇ ਦੇ ਨੇੜੇ ਤੇ 6:10 ਤੇ ਇਹ ਸ਼ਖਸ ਜੋ ਬਹੁਤ ਸਪੀਡ ਨਾਲ ਗਲੀ 'ਚ ਭੱਜਿਆ ਆ ਰਿਹਾ ਸੀ, ਇੱਕੋ ਦਮ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਅੰਦਰ ਵੱਲ ਭੱਜਿਆ ਗੁਰਦੁਆਰਾ ਸਾਹਿਬ ਦੇ। ਜਦੋਂ ਇਹ ਅੰਦਰ ਭੱਜਿਆ ਤਾਂ ਪਹਿਲਾਂ ਇਹਨੇ ਮਹਾਰਾਜ ਸਵਾਰੀ ਵੱਲ ਭੱਜਿਆ ਤੇ ਫਿਰ ਇਸਨੇ ਕੀਰਤਨ ਕਰ ਰਹੇ ਸਿੰਘਾਂ ਤੇ ਇੱਕੋ ਕੋਦਮ ਕੋਲ ਜਾ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜੋ ਕੁਦਰਤੀ ਮਹਾਰਾਜ ਤਾਬਿਆਂ 'ਚ ਬੈਠੇ ਸੀ ਸਰਦਾਰ ਸਾਹਿਬ, ਸਿੰਘ ਸਾਹਿਬ ਤੇ ਸੇਵਾਦਾਰ ਹੋਰ, ਜਿਨ੍ਹਾਂ ਨੇ ਇਹਨੂੰ ਇੱਕਦਮ ਜੱਫਾ ਪਾ ਕੇ ਫੜ ਲਿਆ। ਇਹ ਬਹੁਤ ਗਲਤ ਸ਼ਬਦਾਵਲੀ ਅੰਦਰ ਜਾ ਕੇ ਬੋਲਣ ਲੱਗ ਗਿਆ, ਬਹੁਤ ਗਲਤ ਸ਼ਬਦਾਵਲੀ ਬੋਲਿਆ ਵੀ। ਅੰਦਰ ਸੰਗਤ ਬੈਠੀ ਸੀ, ਬੀਬੀਆਂ ਬੈਠੀਆਂ ਸੀ, ਇਹਨੇ ਬਹੁਤ ਗਲਤ ਸ਼ਬਦਾਵਲੀ ਬੋਲੀ ਅੰਦਰ। ਜਦੋਂ ਉਹਨਾਂ ਨੇ ਫੜ ਕੇ ਬਾਹਰ ਲੈ ਕੇ ਆਏ ਸੰਗਤ ਦੇ ਵਿੱਚ, ਜਦੋਂ ਇਹਨੂੰ ਥੋੜਾ ਕੁੱਟਮਾਰ ਕੇ ਪੁੱਛਗਿੱਛ ਕੀਤੀ ਗਈ, ਇਹ ਦੱਸਿਆ, ਇਹਨੇ ਆਪਣਾ ਨਾਮ ਪ੍ਰਵੀਨ ਦੱਸਿਆ, ਐਡਰੈਸ ਜੋ EWS colony ਦੱਸ ਰਿਹਾ।
ਕਿੰਨੇ ਵਜੇ ਦੀ ਗੱਲ ਆ?
ਇਹ ਕੋਈ 6:10 ਦੀ ਗੱਲ ਹੈ ਜੀ।
ਸੀਸੀਟੀਵੀ ਫੁਟੇਜ ਆਈ?
ਸੀਸੀਟੀਵੀ ਫੁਟੇਜ ਹੈਗੀ ਹੈ ਜੋ ਅੰਦਰ ਭੱਜਦੇ ਦੀ, ਗਲੀ ਚੋਂ ਭੱਜਦੇ ਦੀ ਹੈਗੀ, ਸਾਰੀ ਹੈਗੀ ਹੈ, ਗੁਰਦੁਆਰਾ ਸਾਹਿਬ ਦੇ ਅੰਦਰ ਦੀ ਵੀ ਹੈ।
ਇਹ ਐਕਚੁਅਲ 'ਚ ਮੇਨ ਗੇਟ ਤੋਂ ਨਾ ਗੁਰਦੁਆਰਾ ਸਾਹਿਬ ਦੇ ਜਦੋਂ ਐਂਟਰ ਹੋ ਕੇ ਬਹੁਤ ਨੱਚਦਾ ਟੱਪਦਾ ਅੰਦਰ ਵੜ ਕੇ ਆ ਗਿਆ, ਜਿਵੇਂ ਆਪਾਂ ਐਜ਼ ਏ ਮੈਂਟਲੀ ਦੀ ਹਰਕਤ ਦਿਖਾਉਣ ਲੱਗ ਪੈਂਦੇ ਹਾਂ। ਉਹ ਤੋਂ ਅੰਦਰ ਵੜ ਕੇ ਇਹ ਅਸੀਂ ਕੀਰਤਨ ਕਰ ਰਹੇ ਸੀ ਅੰਦਰ, ਕੀਰਤਨ ਕਰਦੇ ਕਰਦੇ ਸਾਡੇ ਵਾਜਿਆਂ ਦੇ ਉੱਤੇ ਹੱਥ ਮਾਰੇ ਜਾਂਦਾ, ਬਾਹਰ ਭੱਜਣ ਨੂੰ ਇਹ ਬੀਬੀਆਂ ਨੂੰ ਜਾ ਕੇ ਤੰਗ ਕਰਨ ਲੱਗ ਪਿਆ ਇੱਥੇ ਅਪਸੈਟ ਹੀ। ਜੇਕਰ ਇੰਨਾ ਅਪਸੈਟ ਹੋਵੇ, ਤੁਸੀਂ ਦੇਖੋ ਹੁਣ ਉਹ ਸਾਵਧਾਨ ਖੜਾ ਆ। ਇਹ ਪਤਾ ਨਹੀਂ ਕਿਹਦੀਆਂ ਸੋਝੀਆਂ ਚਾਲਾਂ ਨੇ ਜਿਹੜੀਆਂ ਇਹ ਗੁਰੂ ਸਾਹਿਬ ਦੀ ਬੇਅਦਬੀ ਕਰਾਉਣ ਵਿੱਚ ਪਤਾ ਨਹੀਂ ਕਿਹਦਾ ਹੱਥ ਹੈ। ਅਸੀਂ ਸਰਕਾਰ ਨੂੰ ਵੀ ਰਿਕੁਐਸਟ ਕਰਦੇ ਹਾਂ ਇਹ ਇਹਨਾਂ ਨੂੰ ਜਲਦ ਤੋਂ ਜਲਦ ਨੱਥ ਪਾਈ ਜਾਵੇ, ਜੋ ਵੀ ਹੋ ਸਕਦਾ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਤਕਰੀਬਨ 6 ਵਜੇ ਦੀ ਗੱਲ ਹੈ ਜੀ, ਐਂਟਰ ਹੋਏ।
ਤੇ ਪੁਲਿਸ ਕਿੰਨੇ ਵਜੇ ਆਈ?
ਪੁਲਿਸ ਤਕਰੀਬਨ 9 ਵਜੇ ਦੇ ਐਂਟਰ ਹੋਈ ਹੈ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।